ਸਤਿਨਾਮ ਵਾਹਿਗੁਰੂ, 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 ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, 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 ਵਾਹਿਗੁਰੂ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ। ਜੁਗੋ ਜੁਗ ਅਟਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਜੁੜ ਬੈਠੀ ਪਿਆਰੀ ਸਾਧ ਸੰਗਤ ਜੀ, ਬੜੇ ਹੀ ਅਦਬ ਅਤੇ ਸਤਿਕਾਰ ਨਾਲ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਫਤਿਹ ਬੁਲਾਉਣ ਵਿੱਚ ਪਿੱਛੇ ਨਾ ਰਿਹਾ ਕਰੋ। ਜਿਤਨੀ ਸੰਗਤ ਦਾ ਇਕੱਠ ਹੈ, ਉਸ ਹਿਸਾਬ ਨਾਲ ਫਤਿਹ ਦੀ ਆਵਾਜ਼ ਨਹੀਂ ਆਈ।
ਗੁਰੂ ਪਿਆਰਿਓ, ਮਹਾਰਾਜ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀਆਂ ਨੂੰ ਉਹਨਾਂ ਦਾ ਇੱਕ ਸਿੰਘ ਸਵਾਲ ਕਰਦਾ ਹੈ ਕਿ ਹੇ ਮਹਾਰਾਜ ਜੀ, ਗੁਰੂ ਜੀ, ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀਆਂ ਨੇ ਸੱਤ ਕਰਤਾਰ ਦੀ ਪ੍ਰਥਾ ਚਲਾਈ ਸੀ। ਜਦੋਂ ਇੱਕ ਸਿੱਖ ਸਿੱਖ ਨੂੰ ਮਿਲਦਾ ਸੀ ਤੇ ਅੱਗੋਂ ਸੱਤ ਕਰਤਾਰ ਆਖਦਾ ਤੇ ਦੂਸਰਾ ਸਿੱਖ ਵੀ ਸੱਤ ਕਰਤਾਰ ਆਖਦਾ ਸੀ। ਤੇ ਮਹਾਰਾਜ ਜੀ, ਤੁਸੀਂ ਹੁਣ ਸਿੱਖ ਤੋਂ ਸਿੰਘ ਬਣਾ ਦਿੱਤੇ। ਤੇ ਹੁਣ ਕੀ ਆਖਿਆ ਜਾਵੇ? ਤੇ ਗੁਰੂ ਪਿਆਰਿਓ, ਮਹਾਰਾਜ ਜੀ ਨੇ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਅੱਗੋਂ ਉੱਤਰ ਦਿੱਤਾ ਕਿ ਹੁਣ ਜਦੋਂ ਇੱਕ ਸਿੰਘ ਸਿੰਘ ਨੂੰ ਮਿਲਿਆ ਕਰੇਗਾ ਤੇ ਉਹ ਗਰਜਵੀਂ ਆਵਾਜ਼ ਵਿੱਚ ਇੱਕ ਦੂਜੇ ਨੂੰ ਫਤਿਹ ਬੁਲਾਵੇਗਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅੱਗੋਂ ਸਿੰਘ ਫਿਰ ਇੱਕ ਸਵਾਲ ਕਰਦਾ, ਮਹਾਰਾਜ ਜੀ, ਜੇਕਰ ਫਤਿਹ ਬੁਲਾਉਣ ਤੇ ਅੱਗੋਂ ਵਾਲਾ ਇੱਕ ਮਿੰਨੀ ਜਿਹੀ ਆਵਾਜ਼ ਵਿੱਚ, ਛੋਟੀ ਜਿਹੀ ਆਵਾਜ਼ ਵਿੱਚ, ਥੋੜ੍ਹੀ ਆਵਾਜ਼ ਵਿੱਚ ਫਤਿਹ ਦਾ ਜਵਾਬ ਦੇਵੇਗਾ ਤੇ ਉਸ ਤੇ ਤੁਹਾਡੀ ਕਿੰਨੀ ਕੁ ਪ੍ਰਸੰਨਤਾ ਹੋਵੇਗੀ? ਤੇ ਮਹਾਰਾਜ ਜੀ ਆਖਦੇ ਆ, ਉਸ ਵੱਲ ਮੇਰਾ ਖੱਬਾ ਮੋਢਾ ਹੋਵੇ। ਗੁਰੂ ਪਿਆਰਿਓ, ਮਹਾਰਾਜ ਜੀ ਦਾ ਖੱਬਾ ਮੋਢਾ ਮਿਲਣਾ ਕੋਈ ਛੋਟੀ ਗੱਲ ਨਹੀਂ। ਖੱਬਾ ਮੋਢਾ ਵੀ ਮਿਲ ਜਾਵੇ ਤਾਂ ਵੀ ਕੋਈ ਛੋਟੀ ਗੱਲ ਨਹੀਂ। ਨਹੀਂ ਤਾਂ ਉਹ ਪੁੱਛ ਲਓ ਮੱਖਣ ਸ਼ਾਹ ਲੁਬਾਣਾ ਨੂੰ। ਜੇ ਮਹਾਰਾਜ ਜੀ ਉਸ ਦੇ ਬੇੜੇ ਨੂੰ ਮੋਢਾ ਨਾ ਲਾਉਂਦੇ ਤਾਂ ਉਸਨੇ ਡੁੱਬ ਕੇ ਮਰ ਜਾਣਾ ਸੀ। ਅੱਜ ਦੁਨੀਆ ਤੇ ਉਸ ਦਾ ਕੋਈ ਨਾ ਕੋਈ ਨਾਮੋ ਨਿਸ਼ਾਨ ਨਹੀਂ ਰਹਿਣਾ ਸੀ।
ਤੇ ਫਿਰ ਸਿੰਘ ਆਖਦਾ ਆ, ਮਹਾਰਾਜ ਜੀ, ਜੇਕਰ ਫਤਿਹ ਬੁਲਾਉਣ ਤੇ ਅੱਗੋਂ ਵਾਲਾ ਸਿੰਘ ਥੋੜ੍ਹਾ ਮੁਸਕਰਾ ਕੇ ਠੀਕ ਠਾਕ ਆਵਾਜ਼ ਵਿੱਚ ਫਤਿਹ ਦਾ ਜਵਾਬ ਦਿੰਦਾ ਹੈ। ਤੇ ਮਹਾਰਾਜ ਜੀ ਕਹਿੰਦੇ, ਉਸ ਵੱਲ ਮੇਰਾ ਸੱਜਾ ਮੋਢਾ ਹੋਵੇਗਾ। ਤੇ ਗੁਰੂ ਪਿਆਰਿਓ, ਆਹ ਗੱਲ ਸੁਣਿਓ, ਗੌਰ ਨਾਲ ਸੁਣਿਓ। ਤੇ ਸਿੰਘ ਨੇ ਅੱਗੋਂ ਕੀ ਪੁੱਛਿਆ ਕਿ ਮਹਾਰਾਜ ਜੀ, ਫਤਿਹ ਬੁਲਾਉਣ ਤੇ ਅੱਗੋਂ ਵੀ ਜੇਕਰ ਪੂਰੇ ਜੋਸ਼ ਨਾਲ ਗਰਜਵੀਂ ਆਵਾਜ਼ ਵਿੱਚ ਫਤਿਹ ਦਾ ਜਵਾਬ ਮਿਲੇ, ਤਾਂ ਉਸ ਤੇ ਤੁਸੀਂ ਦੱਸੋ ਤੁਹਾਡੀ ਕਿੰਨੀ ਕੁ ਪ੍ਰਸੰਨਤਾ ਹੋਵੇ, ਕਿੰਨੀ ਕੁ ਦਇਆ ਹੋਵੇ। ਤੇ ਮਹਾਰਾਜ ਜੀ ਨੇ ਬੜੀ ਹੀ ਗਰਜਵੀਂ ਆਵਾਜ਼ ਵਿੱਚ ਆਖਿਆ, ਉਸ ਵੱਲ ਮੇਰਾ ਸੱਜਾ ਖੱਬਾ ਮੋਢਾ ਤੇ ਮੇਰਾ ਮੁਖ ਵੀ ਉਸੇ ਵੱਲ ਹੀ ਹੋਵੇਗਾ। ਤਾਂ ਗੁਰੂ ਪਿਆਰਿਓ, ਅੱਗੋਂ ਉਸ ਸਿੰਘ ਨੇ ਕੀ ਸਵਾਲ ਕੀਤਾ, ਕੀ ਉੱਤਰ ਦਿੱਤਾ ਮਹਾਰਾਜ ਜੀ ਨੇ? ਉਹ ਸਿੰਘ ਅੱਗੋਂ ਆਖਦਾ ਆ ਕਿ ਮਹਾਰਾਜ ਜੀ, ਜੇਕਰ ਕੋਈ ਫਤਿਹ ਬੁਲਾਉਣ ਤੇ ਹੌਲੀ ਉੱਚੀ ਜਵਾਬ ਨਹੀਂ ਦਿੰਦਾ, ਬਲਕਿ ਫਤਿਹ ਬੁਲਾਉਣ ਤੇ ਮੂੰਹ ਫੇਰ ਲੈਂਦਾ, ਫਿਰ ਉਸ ਦਾ ਕੀ ਹੋਵੇਗਾ? ਤੇ ਮਹਾਰਾਜ ਜੀ ਆਖਦੇ ਆ, ਇਹੋ ਜਿਹੇ ਬੰਦੇ ਵੱਲ ਨਾ ਤੇ ਸਾਡਾ ਖੱਬਾ ਮੋਢਾ, ਨਾ ਸੱਜਾ ਮੋਢਾ, ਨਾ ਮੁਖ ਹੋਵੇਗਾ, ਇਹੋ ਜਿਹੇ ਬੰਦੇ ਵੱਲ ਸਾਡੀ ਪਿੱਠ ਹੋਵੇਗੀ। ਤੇ ਗੁਰੂ ਪਿਆਰਿਓ, ਦੇਖੋ, ਅਸੀਂ ਗੁਰੂ ਘਰ ਆਏ ਹਾਂ। ਵੈਸੇ ਤੇ ਕੁੱਲ ਕਾਇਨਾਤ, ਕੁੱਲ ਧਰਤੀ, ਇਹ ਸਾਰੀ ਉਸ ਮਹਾਰਾਜ ਦੀ ਬਣਾਈ ਹੋਈ ਸ੍ਰਿਸ਼ਟੀ ਹੈ, ਉਸ ਦੀ ਰਚੀ ਹੋਈ ਰਚਨਾ ਹੈ। ਦੇਖੋ, ਮੈਂ ਇੱਥੇ ਇੱਕ ਹੋਰ ਤੁਹਾਡੇ ਨਾਲ ਇੱਕ ਛੋਟੀ ਜਿਹੀ ਗੱਲ ਸਾਂਝੀ ਕਰਦਾ। ਦੇਖੋ, ਜਿਵੇਂ ਅਸੀਂ ਨਾ ਆਪਣੇ ਰਿਸ਼ਤੇਦਾਰਾਂ ਦੇ ਜਾਂਦੇ ਹਾਂ, ਮਾਮੀ, ਮਾਸੀ, ਭੂਆ ਕਿਸੇ ਦੇ ਵੀ ਜਾਂਦੇ ਹਾਂ ਨਾ, ਤੇ ਦੇਖੋ, ਜਾ ਕੇ ਨਾ ਆਪਾਂ ਖਾਸ ਤੌਰ ਤੇ ਇਸ ਗੱਲ ਦਾ ਖਿਆਲ ਰੱਖੀਦਾ ਆ ਕਿ ਕਿਤੇ ਜਾਣੇ ਅਣਜਾਣੇ ਵਿੱਚ ਵੀ ਸਾਡੇ ਮੂੰਹੋਂ ਕੋਈ ਗਲਤ ਗੱਲ ਨਾ ਨਿਕਲੇ। ਕਿਉਂਕਿ ਆਪਾਂ ਸੋਚਦੇ ਆਂ ਨਾ, ਆਪਾਂ ਰਿਸ਼ਤੇਦਾਰਾਂ ਦੇ ਆਏ ਹੋਏ ਆਂ, ਇੱਥੇ ਆਪਾਂ ਸਦਾ ਲਈ ਨਹੀਂ ਰਹਿਣਾ ਹੈਗਾ। ਆਏ ਆਂ, ਘੰਟੇ 2 ਘੰਟੇ ਵਿੱਚ ਜਾਂ 1-2 ਦਿਨ ਵਿੱਚ ਵਾਪਸ ਚਲੇ ਜਾਣਾ ਆ। ਵੈਸੇ ਤੇ ਅੱਜ ਕੱਲ੍ਹ ਇੰਨਾ ਟਾਈਮ ਹੀ ਕਿਸੇ ਕਿਸੇ ਕੋਲ ਹੈ ਨਹੀਂ। ਬਸ ਜਾਂਦੇ ਆ, ਇੱਕ ਅੱਧਾ ਘੰਟਾ ਰੁਕਦੇ ਆ, ਜਾਂਦੇ ਆ। ਤੇ ਦੇਖੋ, ਆਪਾਂ ਅਕਸਰ ਇਹ ਸੋਚਦੇ ਆਂ, ਸਾਡਾ ਉੱਥੇ ਉੱਠਣਾ ਬਹਿਣਾ ਵੀ ਚੰਗਾ ਹੋਵੇ, ਆਪਾਂ ਚੰਗੀਆਂ ਗੱਲਾਂ ਕਰੀਏ। ਤੇ ਗੁਰੂ ਪਿਆਰਿਓ, ਮੈਨੂੰ ਇੱਕ ਗੱਲ ਤੁਸੀਂ ਸਮਝਾ ਦਿਓ, ਕਿਉਂਕਿ ਮੈਨੂੰ ਨਹੀਂ ਸਮਝ ਪੈ ਰਹੀ। ਮੈਂ ਵੀ ਤੁਹਾਡੇ ਵਿੱਚ ਹੀ ਹਾਂ, ਮੈਂ ਵੀ ਔਗਣਾਂ ਭਰਿਆ ਹਾਂ। ਕਿ ਇਹ ਜਿਹੜੀ ਦੁਨੀਆ ਆ, ਇਹ ਧਰਤੀ ਆ, ਇੱਥੇ ਆਪਾਂ ਕਿਸੇ ਨੇ ਵੀ, ਮੈਂ ਆਪਣੇ ਸਮੇਤ ਆਖਦਾ, ਅਸੀਂ ਕਿਸੇ ਨੇ ਵੀ ਇੱਥੇ ਸਦਾ ਨਹੀਂ ਰਹਿਣਾ। ਇੱਥੇ ਵੀ ਅਸੀਂ ਇੱਕ ਪ੍ਰਾਹੁਣੇ ਬਣ ਕੇ ਆਏ ਹੋਏ ਹਾਂ, ਸਦਾ ਨਹੀਂ ਰਹਿਣਾ ਹੈਗਾ ਇੱਥੇ। ਤੇ ਫਿਰ ਮੈਨੂੰ ਦੱਸੋ, ਇੱਥੇ ਅਸੀਂ ਆ ਕੇ ਮਾੜੇ ਕੰਮ ਕਿਉਂ ਕਰਦੇ ਹਾਂ? ਅੱਜ ਤੁਸੀਂ ਦੇਖਦੇ ਪਏ ਹੋ ਆਪਣੇ ਆਸੇ-ਪਾਸੇ ਕਿੰਨੇ ਮਾੜੇ ਕੰਮ ਹੋ ਰਹੇ, ਕਿੰਨੇ ਜਲੀਲ ਕੰਮ ਹੋ ਰਹੇ ਆ। ਤੇ ਅਸੀਂ ਆਪਣੇ ਰਿਸ਼ਤੇਦਾਰਾਂ ਦੇ ਜਾ ਕੇ ਇੱਥੋਂ ਤੱਕ ਸੋਚਦੇ ਹਾਂ ਕਿ ਸਾਡਾ ਬੈਠਣ ਦਾ ਤਰੀਕਾ ਵੀ ਚੰਗਾ ਹੋਵੇ, ਉੱਠਣ ਦਾ ਤਰੀਕਾ ਵੀ ਚੰਗਾ ਹੋਵੇ, ਖਾਣ ਦਾ ਤਰੀਕਾ ਵੀ ਚੰਗਾ ਹੋਵੇ, ਬੋਲਣ ਦਾ ਤਰੀਕਾ ਵੀ ਚੰਗਾ ਹੋਵੇ। ਅਸੀਂ ਖਾਸ ਤੌਰ ਤੇ ਖਿਆਲ ਰੱਖਦੇ ਹਾਂ। ਫਿਰ ਕੀ ਇਹ ਦੁਨੀਆ ਤੇ ਅਸੀਂ ਸਦਾ ਲਈ ਰਹਿਣਾ ਆ? ਦੇਖੋ, ਅਸੀਂ ਇੱਥੇ ਵੀ ਪ੍ਰਾਹੁਣੇ ਆਏ ਹੋਏ ਆਂ, ਇੱਥੋਂ ਵੀ ਅਸੀਂ ਇੱਕ ਨਾ ਇੱਕ ਦਿਨ ਚਲੇ ਜਾਣਾ ਆ। ਤੇ ਫਿਰ ਅਸੀਂ ਕਿਉਂ ਨਾ ਇਹ ਸੋਚੀਏ ਕਿ ਇੱਥੇ ਆਪਾਂ ਚੰਗੇ ਕੰਮ ਕਰਕੇ ਜਾਈਏ, ਜਿਹੜਾ ਉਸ ਦੀ ਦਰਗਾਹ ਵਿੱਚ ਜਾ ਕੇ ਉਸ ਨੂੰ ਮੂੰਹ ਦਿਖਾਉਣ ਜੋਗੇ ਹੋਈਏ, ਉਸ ਦੇ ਕੀਤੇ ਹੋਏ ਸਵਾਲਾਂ ਦਾ ਉੱਤਰ ਦੇਣ ਜੋਗੇ ਹੋਈਏ। ਫਿਰ ਕਿਸੇ ਇਹੋ ਜਿਹੇ ਕੰਮ ਕਰਕੇ ਨਾ ਜਾਈਏ ਕਿ ਸਾਨੂੰ ਜਾ ਕੇ ਖੂੰਜੇ ਵਿੱਚ ਲੱਗ ਕੇ ਬੈਠਣਾ ਪਵੇ, ਲੁਕ ਕੇ ਬੈਠ ਜਾਈਏ ਕਿ ਸਾਨੂੰ ਕੋਈ ਦੇਖੇ ਹੀ ਨਾ। ਗੁਰੂ ਪਿਆਰੋ, ਉਹ ਤੋਂ ਕੁਛ ਨਹੀਂ ਲੁਕਦਾ। ਮੇਰੀ ਇੱਕ ਗੱਲ ਸੁਣ ਲਓ, ਸਾਡੇ ਝੂਠ, ਫਰੇਬ, ਧੋਖੇ, ਚਲਾਕੀਆਂ ਸਾਰੀਆਂ ਇੱਥੇ ਹੀ ਰਹਿ ਜਾਣੀਆਂ ਆ। ਦੇਖੋ, ਮੈਂ ਦੇਖਿਆ ਤਾਂ ਨਹੀਂ ਆ, ਪਰ ਕੁਛ ਮਹਾਂਪੁਰਸ਼ਾਂ ਦੇ ਕਹਿਣ ਮੁਤਾਬਕ ਉਹ ਕਹਿੰਦੇ ਜਦੋਂ ਬੰਦਾ ਮਰ ਜਾਂਦਾ ਹੈ ਨਾ, ਜਦੋਂ ਇਨਸਾਨ ਮਰ ਜਾਂਦਾ ਨਾ, ਜਦੋਂ ਦਰਗਾਹ ਵਿੱਚ ਜਾਂਦਾ ਆ, ਜਦੋਂ ਉਹਨੂੰ ਕਚਹਿਰੀ ਵਿੱਚ ਲੈ ਕੇ ਜਾਇਆ ਜਾਂਦਾ ਆ, ਤਾਂ ਉਸ ਤੋਂ ਸਵਾਲ ਪੁੱਛਿਆ ਜਾਂਦਾ ਕਿ ਹਾਂ, ਤੂੰ ਕੀ ਕੀਤਾ ਦੁਨੀਆ 'ਚ? ਤੂੰ ਕਿੰਨੇ ਮਾੜੇ ਕੰਮ ਕੀਤੇ, ਕਿੰਨੇ ਚੰਗੇ? ਤੇ ਬੰਦਾ ਫੇਰ ਚਲਾਕੀ ਕਰਦਾ ਹੈ, ਆਖਦਾ ਆ ਕਿ ਮੈਂ ਤੇ ਕੋਈ ਮਾੜਾ ਕੰਮ ਕੀਤਾ ਹੀ ਨਹੀਂ। ਤੇ ਉੱਥੇ ਜਦੋਂ ਅਸੀਂ ਮੂਵੀ ਦੇਖਦੇ ਹਾਂ ਨਾ, ਫਿਲਮ ਦੇਖਦੇ ਹਾਂ ਨਾ, ਇੱਦਾਂ ਸਾਡੀ ਜ਼ਿੰਦਗੀ ਦੀ ਸਾਰੀ ਦੀ ਫਿਲਮ ਸਾਹਮਣੇ ਲਗਾ ਦਿੱਤੀ ਜਾਂਦੀ ਆ। ਤੇ ਸਾਹਮਣੇ ਅਸੀਂ ਜੋ ਵੀ ਕੰਮ ਕਰ ਰਹੇ ਹਾਂ ਨਾ, ਚੰਗੇ ਮਾੜੇ, ਉਹ ਲਾਈਵ ਚੱਲਦਾ ਆ ਤੇ ਅਸੀਂ ਮੁੱਕਰ ਨਹੀਂ ਸਕਦੇ ਹੈਗੇ। ਇਸ ਲਈ ਗੁਰੂ ਪਿਆਰਿਓ, ਇੰਨੇ ਕੁ ਚੰਗੇ ਕੰਮ ਜ਼ਰੂਰ ਕਰ ਲਈਏ ਜਿਹੜਾ ਸਾਨੂੰ ਗਾਂਹ ਜਾ ਕੇ ਸ਼ਰਮਿੰਦੇ ਨਾ ਹੋਣਾ ਪਵੇ। ਕਿਤੇ ਸਾਨੂੰ ਸੂਈਆਂ ਦੇ ਨੱਕਿਆਂ ਵਿੱਚੋਂ ਲੰਘਣਾ ਪਿਆ ਨਾ, ਤੇ ਬਹੁਤ ਔਖ ਹੁੰਦੀ ਆ। ਤੇ ਗੁਰੂ ਪਿਆਰਿਓ, ਮੈਂ ਉਸੇ ਆਪਣੀ ਗੱਲ ਤੇ ਪਿੱਛੇ ਵੀ ਵਾਪਸ ਆਉਂਦਾ ਆ ਕਿ ਦੇਖੋ, ਗੁਰੂ ਸਾਹਿਬ ਕਹਿੰਦੇ, ਜੋ ਫਤਿਹ ਦਾ ਜਵਾਬ ਨਹੀਂ ਦੇਵੇਗਾ ਨਾ, ਮੂੰਹ ਫੇਰੇਗਾ, ਉਸ ਵੱਲ ਸਾਡਾ ਸੱਜਾ ਮੋਢਾ, ਸੱਜਾ ਖੱਬਾ ਮੋਢਾ ਕੋਈ ਨਹੀਂ, ਸਾਡਾ ਮੁਖ ਕੋਈ ਨਹੀਂ, ਉਸ ਵੱਲ ਸਾਡੀ ਪਿੱਠ ਹੋਣੀ ਆ। ਸੋ ਗੁਰੂ ਪਿਆਰਿਓ, ਫਤਿਹ ਬੁਲਾਉਣ ਵਿੱਚ ਢਿੱਲ ਨਾ ਵਰਤਿਆ ਕਰੋ। ਉਹ ਗੁਰੂ ਦਾ ਕਿਤੇ ਖੱਬਾ ਮੋਢਾ ਹੀ ਮਿਲ ਜਵੇ ਨਾ, ਤੇ ਪਤਾ ਨਹੀਂ ਕਿੰਨੇ ਕੁ ਜਨਮਾਂ ਦੀ ਸਾਡੀ ਮੈਲ ਉਤਰ ਜਾਣੀ ਆ। ਸੋ ਹੱਥ ਬੰਨ੍ਹ ਕੇ ਬੇਨਤੀ ਆ ਕਿ ਇੱਕ ਵਾਰ ਫਿਰ ਫਤਿਹ ਬੁਲਾਈ ਜਾਵੇ ਤੇ ਪਤਾ ਲੱਗ ਜਾਵੇ ਆਸੇ ਪਾਸੇ ਲਾਗੇ ਸਾਗੇ ਕਿ ਹਾਂ, ਗੁਰੂ ਦੇ ਸਿੰਘ ਸਿੰਘਣੀਆਂ ਇਕੱਠੇ ਹੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂ, ਹੁਣ ਕੁਝ ਗੱਲ ਬਣ ਗਈ।
ਗੁਰੂ ਪਿਆਰਿਓ, ਅਸੀਂ ਗੁਰੂ ਦੀਆਂ ਖੁਸ਼ੀਆਂ ਲੈਣੀਆਂ। ਅੱਛਾ ਬਈ, ਮੈਨੂੰ ਇੱਕ ਗੱਲ ਦੱਸੋ, ਅਸੀਂ ਗੁਰਦੁਆਰੇ ਆਉਂਦੇ ਹਾਂ। ਚਲੋ ਵੈਸੇ ਆਪਾਂ ਨਹੀਂ ਆਉਣ ਜੋਗੇ ਹੈਗੇ, ਸਾਨੂੰ ਉਹੀ ਲਿਆਉਣ ਵਾਲਾ ਆ, ਕਿਉਂਕਿ ਅਸੀਂ ਤਾਂ ਇੱਕ ਕਦਮ ਨਹੀਂ ਚੱਲ ਸਕਦੇ। ਅਸੀਂ ਤੇ ਇੱਥੋਂ ਤੱਕ ਇਹ ਸਾਡੀ ਅੱਖ ਆ ਨਾ, ਇਹਨੂੰ ਝਮਕ ਨਹੀਂ ਸਕਦੇ ਹੈਗੇ। ਇਹ ਉਹ ਚਾਹਵੇਗਾ ਤਾਂ ਅਸੀਂ ਝਮਕ ਸਕਦੇ ਹਾਂ, ਇਹ ਸਾਡੇ ਹੱਥ ਵੱਸ ਕੁਛ ਨਹੀਂ। ਤੇ ਸਾਨੂੰ ਇੱਕ ਗੱਲ ਹੈ, ਸਾਨੂੰ ਮਾਣ ਕਿਹੜੀ ਗੱਲ ਦਾ ਮਾਣ ਕਰਦੇ ਹਾਂ? ਸੋਚਿਆ ਕਦੀ ਸਾਨੂੰ ਮਾਣ ਕਿਹੜੀ ਗੱਲ ਦਾ ਹੈ? ਕੀ ਕੀਤਾ ਆਪਾਂ? ਸਾਡਾ ਕੀ ਆ? ਹੈ ਕੁਛ ਸਾਡਾ? ਉਹ ਸਾਨੂੰ ਜਨਮ ਕਿਸੇ ਨੇ ਦਿੱਤਾ। ਇੱਥੋਂ ਤੱਕ ਸਾਨੂੰ ਆਖਰ ਵਿੱਚ ਜਦੋਂ ਅਸੀਂ ਮਿੱਟੀ ਦੀ ਢੇਰੀ ਬਣ ਗਏ ਨਾ, ਇੱਕ ਲੋਥ ਬਣ ਗਏ ਨਾ, ਸਾਨੂੰ ਚੱਕ ਕੇ ਵੀ ਕਿਸੇ ਹੋਰ ਨੇ ਲੈ ਕੇ ਜਾਣਾ, ਅਸੀਂ ਆਪ ਤਾਂ ਚੱਲ ਕੇ ਵੀ ਨਹੀਂ ਜਾ ਸਕਦੇ। ਤੇ ਫਿਰ ਕਿਹੜੀ ਗੱਲ ਦਾ ਮਾਣ ਹੈ? ਮਾਣ ਕਿਹੜੀ ਗੱਲ ਦਾ? ਉਹਦਾ ਦਿੱਤਾ ਖਾਂਦੇ ਆਂ, ਉਹਦਾ ਦਿੱਤਾ ਪਾਉਂਦੇ ਆਂ, ਉਹਦਾ ਦਿੱਤਾ ਹੀ ਹੰਢਾਉਂਦੇ ਆਂ, ਉਹਦੀ ਦਿੱਤੀ ਜ਼ਿੰਦਗੀ ਆ। ਤੇ ਕਿਹੜੀ ਗੱਲ ਦਾ ਮਾਣ ਆ? ਉਸ ਤੋਂ ਬੇਮੁਖ ਨਾ ਹੋਵੋ। ਗੁਰੂ ਪਿਆਰਿਓ, ਉਸ ਤੋਂ ਬੇਮੁਖ ਨਾ ਹੋਵੋ। ਜਿੱਦਣ ਕਿਤੇ ਉਹ ਬੇਮੁਖ ਹੋ ਗਿਆ ਨਾ, ਉਸਨੇ ਸਾਡੇ ਤੋਂ ਨਿਗਾਹ ਹਟਾ ਲਈ, ਫਿਰ ਬੜਾ ਪਛਤਾਉਣਾ ਪੈਣਾ ਆ, ਬੜੇ ਦੁੱਖ ਹੰਢਾਉਣੇ ਪੈਣੇ ਆ। ਗੁਰੂ ਪਿਆਰਿਓ, ਮੈਨੂੰ ਐਦਾਂ ਲੱਗਦਾ ਕਿ ਮੈਂ ਆਪਣਾ ਟਾਈਮ ਤਾਂ ਇਹਨਾਂ ਗੱਲਾਂ ਵਿੱਚ ਹੀ ਪੂਰਾ ਕਰ ਲਿਆ। ਬਾਕੀ ਗੱਲ ਇਹ ਵੀ ਆ, ਦੇਖੋ, ਅਸੀਂ ਬੋਲਣ ਜੋਗੇ ਹੈਗੇ ਆਂ? ਬੋਲੋ ਕੁਛ ਪਿਆਰਿਓ, ਅਸੀਂ ਬੋਲਣ ਜਿੰਨੇ ਹੈਗੇ ਆਂ? ਅਸੀਂ ਕਿਸੇ ਨੂੰ ਕੁਛ ਸਮਝਾਉਣ ਜਿੰਨੇ ਹੈਗੇ ਆ? ਨਹੀਂ। ਸਾਨੂੰ ਉਹੀ ਬੁਲਾਉਂਦਾ, ਜੋ ਉਸ ਨੂੰ ਭਾਉਂਦਾ ਉਹੀ ਬੁਲਾਉਂਦਾ। ਉਹੀ ਸਾਨੂੰ ਇੰਨੀ ਕੁ ਸਮਝ ਦਿੰਦਾ ਆ, ਬਖਸ਼ਦਾ ਆ ਕਿ ਅਸੀਂ ਚਲੋ ਦੂਜੇ ਨੂੰ ਸਮਝਾਉਣ ਜਿੰਨੇ। ਗੁਰੂ ਪਿਆਰਿਓ, ਗੁਰਦੁਆਰੇ ਬੜਾ ਸਾਹਿਬ ਆ ਕੇ ਅਸੀਂ ਗੁਰੂ ਨੂੰ ਆਪਣੀ ਨਹੀਂ ਮਨਾਉਣੀ ਹੈਗੀ, ਅਸੀਂ ਗੁਰੂ ਦੀ ਮੰਨਣੀ ਆ। ਕਿਉਂਕਿ ਮੈਂ ਅੱਜ ਆਸੇ ਪਾਸੇ ਬਹੁਤ ਦੇਖਦਾ ਆ ਕਿ ਲੋਕਾਂ ਦੇ ਮਨਾਂ ਵਿੱਚ ਆ ਕਿ ਅਸੀਂ ਗੁਰਦੁਆਰੇ ਆਏ ਆ, ਆਪਾਂ ਗੁਰੂ ਨੂੰ ਮਨਾਉਣੀ ਆ ਆਪਣੀ, ਆਪਾਂ ਗੁਰੂ ਦੀ ਮੰਨਣੀ ਨਹੀਂ ਹੈਗੀ। ਕਿ ਇਹ ਯਾਰ ਆਪਣੇ ਤੇ ਮਾਣ ਨਹੀਂ ਤਾਂ ਹੋਰ ਕਿਹੜੀ ਗੱਲ ਆ, ਹੋਰ ਕੀ ਗੱਲ ਆ? ਅਸੀਂ ਇੱਥੋਂ ਤੱਕ ਗਿਰ ਚੁੱਕੇ ਆ ਕਿ ਅਸੀਂ ਕਹਿੰਦੇ ਆ ਕਿ ਗੁਰਦੁਆਰਿਆਂ ਵਿੱਚ ਜੇ ਬਾਣੀ ਪੜ੍ਹਨੀ ਆ ਨਾ, ਤੇ ਗੁਰਦੁਆਰਾ ਸਾਹਿਬ ਦੇ ਅੰਦਰ ਅੰਦਰ ਹੀ ਰਵੇ, ਉਹਦੀ ਬਾਹਰ ਆਵਾਜ਼ ਨਾ ਆਵੇ। ਅਸੀਂ ਹੁਣ ਸਪੀਕਰ ਵੀ ਬੰਦ ਕਰਵਾਈ ਜਾਂਦੇ ਆ। ਇਹ ਸ਼ਰਮ ਨਹੀਂ ਆਉਂਦੀ ਹੈਗੀ? ਬਾਕੀ ਗੁਰੂ ਪਿਆਰਿਓ, ਦੇਖੋ, ਕਹਿੰਦੇ ਨਾ ਵਕਤ ਵਿਚਾਰੇ ਸੋ ਬੰਦਾ ਹੋਏ। ਮੈਨੂੰ ਵਕਤ ਦਾ ਵੀ ਖਿਆਲ ਆ, ਕਿਉਂਕਿ ਦੇਖੋ, ਹੋਰਾਂ ਨੇ ਵੀ ਟਾਈਮ ਲੈਣਾ। ਮੈਂ ਤੇ ਇੱਕ ਨਿਮਾਣਾ ਨਾਚੀਜ਼ ਆ। ਮੈਨੂੰ ਮਾਣ ਵੀ ਉਸੇ ਨੇ ਬਖਸ਼ਿਆ, ਨਾਚੀਜ਼ੋਂ ਚੀਜ਼ ਵੀ ਉਸੇ ਨੇ ਕੀਤਾ ਆ। ਤੇ ਪਰ ਮੇਰੇ ਨਾਲੋਂ ਜ਼ਿਆਦਾ ਸੂਝਵਾਨ ਮੇਰੇ ਵੀਰ ਇੱਥੇ ਬੈਠੇ ਹੋਏ ਆ। ਸੋ ਬਹੁਤੀਆਂ ਗੱਲਾਂ ਨਾ ਕਰਦੇ ਹੋਇਆ ਸਮਾਪਤੀ ਕਰਦਾ ਆ। ਇੱਕ ਵਾਰ ਫਤਿਹ ਦੀ ਸਾਂਝ ਜ਼ਰੂਰ ਪਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।